ਆ ਬੀਬਾ, ਕੋਈ ਪਾ ਭੇਟਾ ਬਾਬਿਆਂ ਨੂੰ। ਆ ਜਾ, ਆ ਜਾ, ਪਾ ਭੇਟਾ ਬਾਬਿਆਂ ਨੂੰ, ਬਾਬੇ ਤੈਨੂੰ ਸੁੱਖ ਦੇਣਗੇ। ਬਾਬਿਆਂ ਨੂੰ ਭੇਟਾ ਦੇਂਗੀ ਤੇ ਬਾਬੇ ਤੈਨੂੰ ਪੁੰਨ ਦੇਣਗੇ। ਆ ਬੀਬਾ।
ਵੇ ਭਾਈ, ਕੌਣ ਆ?
ਆ ਜਾ ਭਗਤਨੀਏ, ਮੈਂ ਬਾਬਾ ਆਂ।
ਅੱਛਾ, ਬਾਬਾ ਆ? ਕਿੱਥੋਂ ਆਇਆ ਬਾਬਾ? ਹਾਂ ਬਾਬਾ।
ਬੀਬਾ, ਬਹਿ ਇੱਥੇ, ਮੈਂ ਤੈਨੂੰ ਦੱਸਾਂ ਤੇਰੇ ਤੇ ਕੀ ਕਸ਼ਟ ਹੈ। ਬੀਬਾ, ਤੇਰੇ ਤੇ ਤਾਂ ਕਿਸੇ ਨੇ ਪੱਕਾ ਕੰਮ ਕਰਾਇਆ ਏ।
ਹੈਂ ਬਾਬਾ?
ਤੂੰ ਆਪਣਾ ਕਿਸੇ ਕੋਲ ਉਪਾਅ ਕਰਾ।
ਅੱਛਾ।
ਬਹਿ ਜਾ ਇੱਥੇ।
ਹਾਂ।
ਤੇ ਤੈਨੂੰ ਮੈਂ ਦੱਸਦਾ ਤੂੰ ਕੀ ਕੀ ਕਰ। ਤੂੰ ਬੀਬਾ, ਤੇਰੇ ਤੇ ਬਹੁਤ ਕਸ਼ਟ ਆ। ਮੈਂ ਤੇਰੇ ਮੱਥੇ ਦੀਆਂ ਲਕੀਰਾਂ ਪੜ੍ਹ ਲਈਆਂ ਏ। ਤੇਰੇ ਤੇ ਕਿਸੇ ਨੇ ਪੱਕਾ ਕੰਮ ਕਰਾਇਆ ਏ।
ਸੱਚੀ ਬਾਬਾ ਜੀ?
ਹਾਂ ਪੁੱਤ, ਮੈਂ ਤੈਨੂੰ ਇੱਕ ਉਪਾਅ ਦੱਸਦਾ ਏ। ਤੂੰ ਜੇ ਉਪਾਅ ਕਰ ਲੇਂਗੀ, ਤੇਰਾ ਸਾਰਾ ਟੱਬਰ ਰਾਜੀ ਬਾਜੀ ਰਹੂਗਾ। ਤੂੰ ਬਾਬਿਆਂ ਨੂੰ ਇੱਕ 5 ਕਿਲੋ ਦਾ ਘਿਓ ਦਾ ਪੀਪਾ ਤੇ ਇੱਕ ਸੂਟ ਤੇ ਕੁਝ ਨਗਦ ਰਾਸ਼ੀ ਲਿਆ ਕੇ ਬਾਬਿਆਂ ਦੀ ਝੋਲੀ ਪਾ। ਬਾਬੇ ਤੈਨੂੰ ਮਿੰਟਾਂ ਦੇ ਵਿੱਚ ਠੀਕ ਕਰ ਦੇਣਗੇ।
ਤੇ ਜੇ ਬਾਬਾ ਜੀ ਤੁਸੀਂ ਇੰਨੇ ਜਾਣੀ ਜਾਣ ਜੇ ਤੇ ਇੰਨਾ ਕੁ ਲੈ ਕੇ ਹੀ ਮੇਰੇ ਕੋਲ ਕੰਮ ਕਰਨਾ ਆ?
ਨਹੀਂ ਪੁੱਤ, ਇਹ ਬਾਬਿਆਂ ਨੂੰ ਭੇਟਾ ਦੇਈਦੀ ਐ। ਭੇਟਾ ਦੇਵੇਂਗੀ ਤੇ ਤੇਰਾ ਉਪਾਅ ਜਲਦੀ ਤੋਂ ਜਲਦੀ ਹੋਵੇਗਾ।
ਤੇ ਬਾਬਾ ਜੀ, ਭੇਟਾ 'ਚ ਕੋਈ ਵਾਧਾ ਘਾਟਾ ਨਹੀਂ ਹੁੰਦਾ?
ਨਹੀਂ ਪੁੱਤ, ਜੋ ਬਾਬੇ ਦੀ ਮੂੰਹ ਮੰਗੀ ਭੇਟਾ ਏ, ਉਹ ਤੈਨੂੰ ਬਾਬਿਆਂ ਨੂੰ ਦੇਣੀ ਪੈਣੀ ਐ।
ਮੇਰੇ ਕੋਲ ਤੇ ਬਾਬਾ ਜੀ ਹੈ ਹੀ ਕੱਖ ਨਹੀਂ ਆ।
ਪੁੱਤ, ਤੂੰ ਐਡੀ ਵੱਡੀ ਕੋਠੀ ਦੀ ਮਾਲਕ ਐ, ਹਾਲੇ ਵੀ ਤੂੰ ਆਹਨੀ ਮੇਰੇ ਕੋਲ ਕੱਖ ਹੈ ਨਹੀਂ ਆ।
ਕਿੱਥੇ ਬਾਬਾ ਜੀ, ਉਹ ਕੋਠੀ ਦੀਆਂ ਤੇ ਹਜੇ ਇੱਟਾਂ ਦੇ ਪੈਸੇ ਸਾਡੇ ਦੇਣ ਵਾਲੇ ਆ। ਨਾ ਬਾਬਾ ਜੀ, ਮੇਰੇ ਕੋਲ ਸੱਚੀ ਕੱਖ ਨਹੀਂ ਜੇ ਹੈਗਾ।
ਪੁੱਤ, ਤੂੰ ਤੇ ਮੇਰੇ ਨਾਲੋਂ ਵੀ ਗਰੀਬ ਐ। ਆ ਚੱਕ, ਮੈਂ ਤੈਨੂੰ ਭੇਟਾ ਦੇ ਦਿੰਨਾ ਏ।
ਆਹ ਤੇ ਬਾਬਾ ਜੀ ਤੁਸੀਂ ਬੜੀ ਵਧੀਆ ਗੱਲ ਕੀਤੀ ਜੀ। ਬਾਬਾ ਜੀ ਰੋਜ਼ ਸਾਡੇ ਘਰ ਆਓ, ਹੈਂ? ਰੋਜ਼ ਮਾਲਾ।